ਸਵਰਗੀ ਸਰਦਾਰ ਫੌਜਾ ਸਿੰਘ ਜੀ ਜਿਹੜੇ ਇਸ ਫਾਨੀ ਸੰਸਾਰ ਨੂੰ ਛੱਡ ਕੇ ਵਿਦਾ ਹੋ ਗਏ। ਠੀਕ ਹੈ, ਜਾਣਾ ਸਭ ਨੇ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਸਾਨੂੰ ਇਹੀ ਸੰਦੇਸ਼ ਦਿੰਦੇ ਆ, ਉਪਦੇਸ਼ ਕਰਦੇ ਆ, ਜੋ ਉਪਜਿਓ ਸੋ ਬਿਨਸੈ। ਜਾਣਾ ਸਭ ਨੇ ਹੈ, ਪਰ ਜਿਹੋ ਜਿਹੀ ਉਦਾਹਰਨ ਸਰਦਾਰ ਫੌਜਾ ਸਿੰਘ ਜੀ ਦੁਨੀਆ ਨੂੰ ਦੇ ਕੇ ਗਏ ਆ, ਉਹ ਬਹੁਤ ਘੱਟ ਹੁੰਦੀ ਹੈ। ਇੱਕ ਸੌ ਚੌਦਾਂ ਸਾਲ ਦੀ ਜ਼ਿੰਦਗੀ ਬਤੀਤ ਕਰਨੀ ਤੰਦਰੁਸਤ ਔਰ ਬੜਾ ਵਧੀਆ ਸੁਭਾਅ, ਆਪਣੇ ਜੀਵਨ ਦੇ ਅੰਤ ਤੱਕ ਉਹ ਘੁੰਮਦੇ ਰਹੇ, ਕੋਈ ਨਾ ਕੋਈ ਸੁਨੇਹਾ ਲੋਕਾਂ ਤੱਕ, ਅਗਲੀ ਪੀੜ੍ਹੀ ਤੱਕ ਦਿੰਦੇ ਰਹੇ। ਅਨੇਕਾਂ ਵਾਰ ਉਹਨਾਂ ਨੂੰ ਖੇਡ ਮੇਲਿਆਂ 'ਚ ਮਿਲਣ ਦਾ, ਦਰਸ਼ਨ ਕਰਨ ਦਾ ਮੌਕਾ ਮਿਲਿਆ। ਲੋਕ ਉਹਨਾਂ ਨੂੰ ਖੇਡ ਮੇਲਿਆਂ 'ਚ ਲੈ ਜਾਂਦੇ ਸੀ ਕਿਉਂਕਿ ਲੋਕ ਉਹਨਾਂ ਨੂੰ ਦੇਖਣਾ ਚਾਹੁੰਦੇ ਸੀ। ਮੈਂ ਵੇਖਿਆ ਕਈ ਬੀਬੀਆਂ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਲਿਆਉਂਦੀਆਂ ਸੀ ਔਰ ਸਰਦਾਰ ਫੌਜਾ ਸਿੰਘ ਜੀ ਦੇ ਪੈਰੀ ਹੱਥ ਲਾਉਣ ਨੂੰ ਕਹਿੰਦੀਆਂ ਸੀ, ਫਿਰ ਕਹਿਣਾ ਬਾਬਾ ਜੀ ਨੂੰ ਆਸ਼ੀਰਵਾਦ ਦਿਓ। ਬਹੁਤ ਵੱਡਾ ਰੁਤਬਾ ਸੀ ਸਰਦਾਰ ਫੌਜਾ ਸਿੰਘ ਜੀ ਦਾ। ਪਿੰਡ ਦੀ ਵੀ ਰੌਣਕ ਸੀ ਉਹ। ਅਸੀਂ ਸੁਖਵਿੰਦਰ ਜੀ ਨਾਲ ਉਹਨਾਂ ਦੇ ਬੇਟੇ ਜਿਹੜੇ ਪਿੰਡ 'ਚ ਉਹਨਾਂ ਦੇ ਉਹਨਾਂ ਦਾ ਧਿਆਨ ਰੱਖਦੇ ਸੀ, ਉਹਨਾਂ ਨਾਲ ਅਨੇਕਾਂ ਵਾਰ ਗੱਲ ਹੋਈ। ਪਿੰਡ ਦੀ ਬਹੁਤ ਵੱਡੀ ਰੌਣਕ ਸੀ। ਜਿਹੜੇ ਪਾਸੇ ਨੂੰ ਚਲੇ ਜਾਂਦੇ ਸੀ ਪਿੰਡ ਨੂੰ, ਉਹੀ ਉਹਨਾਂ ਦਾ ਮਾਣ ਸਤਿਕਾਰ ਕਰਦੇ ਸੀ, ਇੱਜ਼ਤ ਕਰਦੇ ਸੀ ਸਾਰੇ ਪਿੰਡ ਵਾਲੇ। ਉਹਨਾਂ ਦੇ ਜਾਣ ਦਾ ਪਿੰਡ ਨੂੰ ਵੀ ਘਾਟਾ, ਪਰਿਵਾਰ ਨੂੰ ਵੀ ਘਾਟਾ, ਸਾਡੇ ਪੰਜਾਬ ਨੂੰ ਵੀ ਘਾਟਾ। ਆਪਾਂ ਵੇਖਿਆ ਜਿੱਦਣ ਉਹ ਪੂਰੇ ਹੋਏ ਆ, ਕਿੱਦਾਂ ਦੁਨੀਆ ਦੇ ਕੋਨੇ-ਕੋਨੇ 'ਚੋਂ ਉਹਨਾਂ ਦੇ ਅਫਸੋਸ ਦੀਆਂ ਚਿੱਠੀਆਂ, ਸੁਨੇਹੇ, ਮੈਸੇਜ ਆਏ। ਤੇ ਜਿੱਦਣ ਸੰਸਕਾਰ ਸੀ, ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਕਿੰਨੀ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚੇ ਤੇ ਪੰਜਾਬ ਦੇ ਗਵਰਨਰ ਸਾਹਿਬ ਵੀ ਆਏ ਸੰਸਕਾਰ ਤੇ, ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਪਹੁੰਚੇ। ਉਹ ਸਾਰੀਆਂ ਧਾਰਮਿਕ ਰੀਤੀ ਰਿਵਾਜ਼ਾਂ ਵਿੱਚ ਸ਼ਾਮਲ ਹੋ ਕੇ ਗਏ। ਪੰਚਾਇਤ ਵੀ ਉਹਨਾਂ ਨੂੰ ਮਿਲੀ, ਸਰਪੰਚ ਸਾਹਿਬ ਵੀ, ਘਰਦਿਆਂ ਨੂੰ ਵੀ ਮਿਲੇ। ਤਾਂ ਉਹ ਆਪ ਵੀ ਚਾਹੁੰਦੇ ਸੀ ਮੁੱਖ ਮੰਤਰੀ ਜੀ ਕਿ ਐਡੀ ਵੱਡੀ ਹਸਤੀ ਸੀ ਉਹ ਸਾਡੇ ਪੰਜਾਬ ਦੀ, ਉਹ ਪ੍ਰੇਰਨਾ ਸਰੋਤ ਸੀ ਸਾਡੀ ਅਗਲੀ ਪੀੜ੍ਹੀ ਦੇ। ਉਹਨਾਂ ਦੇ ਨਾਂ ਤੇ ਕੁਝ ਸਪੋਰਟਸ ਦਾ ਇੰਸਟੀਟਿਊਸ਼ਨ ਬਣਨਾ ਚਾਹੀਦਾ। ਉਹ ਆਪ ਵੀ ਕਹਿ ਕੇ ਗਏ ਤੇ ਉਹ ਉਸੇ ਦਿਨ ਹੀ ਕਹਿ ਗਏ ਸੀ ਕਿ ਜਿੱਥੇ ਵੀ ਪੰਚਾਇਤ ਕਹੂਗੀ, ਪਰਿਵਾਰ ਵਾਲੇ ਕਹਿਣਗੇ। ਸਟੇਡੀਅਮ ਅਸੀਂ ਪਹਿਲਾਂ ਹੀ, ਤੁਹਾਨੂੰ ਪਤਾ ਦਾਸ ਨੇ ਸਟੇਡੀਅਮ ਤਾਂ ਪਿੰਡ ਦਾ ਪਹਿਲਾਂ ਹੀ ਬਣਾਇਆ, ਵਧੀਆ ਲਾਈਟਾਂ ਲੱਗੀਆਂ, ਪੂਰਾ ਸੋਹਣਾ। ਉੱਥੇ ਤਾਂ ਸਗੋਂ ਕਈ ਪੁਲਿਸ ਤੇ ਸੀ ਆਰ ਪੀ ਵਾਲੇ ਵੀ ਉੱਥੇ ਆਣ ਕੇ ਆਪਣੇ ਮੈਚ ਕਰਾਉਂਦੇ ਆ। ਤੇ ਹੁਣ ਤੁਹਾਨੂੰ ਪੰਜਾਹ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਹੋਰ ਜਿੱਥੇ ਭਾਈ ਪਿੰਡ ਵਾਲਿਆਂ ਨੇ ਖਰਚਣਾ ਹੋਇਆ, ਉਹ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਪਿੰਡ ਨੂੰ ਤੁਹਾਡੇ ਸਪੁਰਦ ਕਰ ਦਿੱਤਾ ਜਾਊਗਾ। ਜਿੱਦਾਂ ਤੁਸੀਂ ਖਰਚਣਾ ਉਹ ਖਰਚ ਲਿਓ। ਸਤਿ ਸ੍ਰੀ ਅਕਾਲ। ਪਿੰਡ ਦੇ ਹਾਇਰ ਸੈਕੰਡਰੀ ਸਕੂਲ ਦਾ ਨਾਮ ਉਹ ਟੀਵੀ ਤੇ ਵੀ ਤੁਸੀਂ ਦੇਖ ਲਿਆ। ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਅਗਲੇ ਦਿਨ ਹੀ ਐਲਾਨ ਕਰ ਦਿੱਤਾ ਕਿ ਪਿੰਡ ਦੇ ਸਕੂਲ ਦਾ ਨਾਮ ਸਰਦਾਰ ਫੌਜਾ ਸਿੰਘ ਜੀ ਦੇ ਨਾਂ ਤੇ ਹੋਏਗਾ। ਔਰ ਉੱਥੇ ਆਰਟਸ, ਕਾਮਰਸ ਔਰ ਦੂਜੀਆਂ ਜਿਹੜੀਆਂ ਸਟਰੀਮ ਆ ਉਹਦੀ ਪੜ੍ਹਾਈ ਵੀ ਉੱਥੇ ਕਰਵਾਈ ਜਾਏਗੀ। ਪਿੰਡ ਵਾਲਿਆਂ ਨੇ, ਪਰਿਵਾਰ ਵਾਲਿਆਂ ਨੇ ਕਿਹਾ ਸੀ ਵੀ ਉਹਨਾਂ ਦਾ ਬੁੱਤ ਲਾਇਆ ਜਾਵੇ। ਉਹ ਇਸ ਕਰਕੇ ਹੁੰਦਾ ਵੀ ਅਗਲੀ ਪੀੜ੍ਹੀ ਸਵਾਲ ਕਰਦੀ ਆ ਵੀ ਇਹ ਕਿਹਦਾ ਬੁੱਤ ਆ, ਤਾਂ ਫਿਰ ਤੁਹਾਨੂੰ ਉਸ ਬੁੱਤ ਦੇ ਨਾਲ ਨਾਲ ਉਹਦੀ ਕਹਾਣੀ ਉਸ ਬੱਚੇ ਨੂੰ, ਅਗਲੀ ਪੀੜ੍ਹੀ ਨੂੰ ਦੱਸਣੀ ਪੈਂਦੀ ਵੀ ਇਹ ਕੌਣ ਹਸਤੀ ਆ ਜਿਹਦਾ ਬੁੱਤ ਅਸੀਂ ਸਟੈਚੂ ਲਾਇਆ ਹੈ। ਸੋ ਮੁੱਖ ਮੰਤਰੀ ਜੀ ਨੇ ਚਾਹਿਆ, ਹਾਲਾਂਕਿ ਪਿੰਡ ਅਸੀਂ ਤਾਂ ਚਾਹੁੰਦੇ ਸੀ ਪਿੰਡ ਹੀ ਹੋਵੇ, ਲੇਕਿਨ ਮੁੱਖ ਮੰਤਰੀ ਜੀ ਦਾ ਵੱਡੀ ਸੋਚ ਸੀ। ਉਹ ਕਹਿੰਦੇ ਸਰਦਾਰ ਫੌਜਾ ਸਿੰਘ ਜੀ ਦਾ ਬੁੱਤ ਸਪੋਰਟਸ ਕਾਲਜ ਜਲੰਧਰ ਵਿੱਚ ਵੀ ਲਾਇਆ ਜਾਵੇ, ਤਾਂ ਕਿ ਉੱਥੇ ਇੰਟਰਨੈਸ਼ਨਲ ਪੂਰੇ ਦੇਸ਼ ਦੇ ਖਿਡਾਰੀ ਆਉਂਦੇ ਆ ਤੇ ਉਹ ਖਿਡਾਰੀ ਵੀ ਉਹਨਾਂ ਉਹਨਾਂ ਨੂੰ ਦੇਖ ਕੇ ਪ੍ਰੇਰਨਾ ਲੈ ਸਕਣਗੇ, ਉਹ ਪ੍ਰੇਰਨਾ ਦਾ ਸਰੋਤ ਬਣਨਗੇ। ਹੋਰ ਵੀ ਜੋ ਕੁਝ ਵੀ ਤੁਸੀਂ ਹੁਕਮ ਕਰੋਗੇ ਪਿੰਡ ਵਾਸਤੇ, ਇਲਾਕੇ ਵਾਸਤੇ, ਸੜਕਾਂ ਵਾਸਤੇ, ਇੱਕ ਸੜਕ ਦਾ ਨਾਂ ਵੀ ਉਹਨਾਂ ਦੇ ਨਾਂ ਤੇ ਅਸੀਂ ਰੱਖਣਾ, ਅਸੀਂ ਬਾਅਦ 'ਚ ਬੈਠ ਕੇ ਸਲਾਹ ਕਰ ਲੈਂਦੇ ਹਾਂ, ਕਿਉਂਕਿ ਕਾਹਲੀ ਵਿੱਚ ਐਸੇ ਫੈਸਲੇ ਨਹੀਂ ਕਿ ਉੱਥੇ ਪਹਿਲਾਂ ਹੀ ਕਿਸੇ ਦਾ ਨਾਂ ਰੱਖਿਆ ਹੋਵੇ ਤੇ ਆਪਾਂ ਹੋਰ ਉੱਥੇ ਇੰਪੋਜ਼ ਇੰਪੋਜ਼ ਕਰ ਦਈਏ, ਉਹ ਠੀਕ ਨਹੀਂ। ਉਹ ਅਸੀਂ ਸਲਾਹ ਕਰਕੇ ਸਾਰੇ ਪਿੰਡ ਵਾਲੇ ਕਰ ਦੇਵਾਂਗੇ ਜੋ ਤੁਸੀਂ ਕਹੋਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿ ਗਏ ਸੀ ਵੀ ਜੋ ਵੀ ਭਾਈ ਪਰਿਵਾਰ ਵਾਲੇ, ਪਿੰਡ ਵਾਲੇ ਕਹਿਣਗੇ, ਹੁਕਮ ਕਰਨਗੇ, ਪੰਜਾਬ ਸਰਕਾਰ ਉਹਨੂੰ ਬਿਲਕੁਲ ਪੂਰਾ ਕਰੇਗੀ।
ਅੱਜ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਇਸ ਅੰਤਮ ਅਰਦਾਸ ਵਿੱਚ ਸ਼ਾਮਲ ਹੋਈਆਂ। ਅਨੇਕਾਂ ਪਾਰਟੀਆਂ ਦੇ ਸੱਜਣ ਆਏ, ਚਲੋ ਠੀਕ ਹੈ, ਪਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਪਹੁੰਚੇ, ਧਾਮੀ ਸਾਹਿਬ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਵੀ ਆਏ, ਹੋਰ ਵੀ ਧਾਰਮਿਕ ਵੱਡੀਆਂ ਵੱਡੀਆਂ ਸ਼ਖਸੀਅਤਾਂ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਉਹ ਵੀ ਪਹੁੰਚੇ ਆ। ਇਹ ਉਹਨਾਂ ਦੀ ਹਸਤੀ ਦੀ ਵਿਲੱਖਣਤਾ ਆ ਕਿ ਸਰਦਾਰ ਫੌਜਾ ਸਿੰਘ ਹਰ ਇੱਕ ਨਾਲ ਮਿਲਦੇ ਜੁਲਦੇ ਸੀ। ਉਹਨਾਂ ਦਾ ਆਮ ਲੋਕਾਂ ਨਾਲ, ਗਰੀਬਾਂ ਨਾਲ ਬਹੁਤ ਪਿਆਰ ਸੀ, ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ। ਸੋ ਇਸ ਕਰਕੇ ਉਹਨਾਂ ਦੇ ਜਾਣ ਦਾ ਘਾਟਾ ਬਹੁਤ ਆ, ਪਰ ਮੈਂ ਸਮਝਦਾ ਘਾਟਾ ਤੇ ਹੈ, ਕੁਝ ਕਰ ਨਹੀਂ ਸਕਦੇ, ਪਰ ਉਹਨਾਂ ਦੀ ਜ਼ਿੰਦਗੀ ਇੱਕ ਚਾਨਣ ਮੁਨਾਰਾ ਹੈ। ਉਹਨਾਂ ਦੀ ਜ਼ਿੰਦਗੀ ਜਿਹੜੀ ਆ, ਉਹਨੂੰ ਮੇਰਾ ਖਿਆਲ 'ਚ ਉਹਨੂੰ ਗੱਲਾਂ ਕਰ ਕਰਕੇ ਆਪਾਂ ਨੂੰ ਸੈਲੀਬ੍ਰੇਟ ਵੀ ਕਰਨਾ ਚਾਹੀਦਾ ਹੈ। ਇਹੋ ਜਿਹੀ ਜ਼ਿੰਦਗੀ ਹਰ ਇੱਕ ਨੂੰ ਨਸੀਬ ਨਹੀਂ ਹੁੰਦੀ। ਇਹੋ ਜਿਹੀਆਂ ਪ੍ਰਾਪਤੀਆਂ, ਦੁਨੀਆ ਦੇ ਵਿੱਚ ਮੈਰਾਥਨ ਚੈਂਪੀਅਨ ਬਣਨਾ ਬਹੁਤ ਵੱਡੀ ਗੱਲ ਹੈ। ਆਪਣੇ ਕੋਲ ਪੰਜਾਬ ਦਾ ਚੈਂਪੀਅਨ ਨਹੀਂ ਬਣ ਹੁੰਦਾ, ਦੇਸ਼ ਦਾ ਨਹੀਂ ਬਣਦਾ, ਪੂਰੀ ਦੁਨੀਆ ਦੇ ਵਰਲਡ ਚੈਂਪੀਅਨ ਬਣਨਾ, ਔਰ ਸਾਨੂੰ ਉਹਨਾਂ ਨੇ ਮਾਣ ਦਵਾਇਆ ਇਸ ਗੱਲ ਦਾ, ਪੰਜਾਬ ਨੂੰ, ਦੇਸ਼ ਨੂੰ। ਅਸੀਂ ਉਹਨਾਂ ਨੂੰ ਹਮੇਸ਼ਾ ਤਾਂ ਜ਼ਿੰਦਗੀ ਉਹਨਾਂ ਨੂੰ ਯਾਦ ਕਰਦੇ ਰਵਾਂਗੇ। ਉਹਨਾਂ ਦੀ ਯਾਦ ਕਦੇ ਨਹੀਂ ਭੁੱਲ ਸਕਦੀ। ਸਰਦਾਰ ਫੌਜਾ ਸਿੰਘ ਜੀ ਨੇ ਆਪਣਾ ਨਾਂ ਜਿਹੜਾ ਆ ਬਹੁਤ ਵੱਡੇ ਸੁਨਹਿਰੀ ਅੱਖਰਾਂ ਵਿੱਚ ਲਿਖਵਾ ਲਿਆ। ਉਹਨਾਂ ਦੇ ਉਹਨਾਂ ਦੇ ਸੰਕਲਪ ਨੇ, ਉਹਨਾਂ ਦੇ ਤਹੱਈਏ ਨੇ, ਤੇ ਉਹਨਾਂ ਨੂੰ ਹਮੇਸ਼ਾ ਅਸੀਂ ਯਾਦ ਕਰਾਂਗੇ। ਉਹਨਾਂ ਦੀ ਜ਼ਿੰਦਗੀ ਤੋਂ ਅਸੀਂ ਪ੍ਰੇਰਣਾ ਵੀ ਲੈਂਦੇ ਹਾਂ। ਗੁਰੂ ਮਹਾਰਾਜ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਉਸ ਵਿਛੜੀ ਰੂਹ ਨੂੰ, ਮਹਾਨ ਸ਼ਖਸੀਅਤ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਦੇਣ। ਬਹੁਤ ਬਹੁਤ ਸਭ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।